ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਮੈਂ ਲਾ ਰਹੀ ਸੀ ਜੀ ਸਬਜ਼ੀ ਨੂੰ ਤੜਕਾ। ਸਬਜ਼ੀ ਅੱਜ ਬਣਾਉਣੀ ਹੈ ਜੀ ਗਾਜਰ ਮਟਰ। ਇਹ ਪਿਆਜ਼ ਤੇ ਹਰੀਆਂ ਮਿਰਚਾਂ ਪਾ ਲਾਂਗੇ। ਪਹਿਲਾਂ ਤੇਲ ਪਾ ਲਿਆ ਸੀ ਮੈਂ, ਗਰਮ ਹੋ ਗਿਆ। ਅਦਰਕ ਨਹੀਂ ਪਾਇਆ ਜੀ ਅੱਜ। ਹਰੀਆਂ ਮਿਰਚਾਂ ਤੇ ਪਿਆਜ਼ ਪਾ ਲਏ ਨੇ ਤੇ ਟਮਾਟਰ ਪਾ ਲਾਂਗੇ ਜੀ ਇੱਕ। ਇਹ ਮਟਰ ਧੋ ਕੇ ਰੱਖ ਲਏ ਨੇ ਕੱਢ ਕੇ। ਸਾਰੇ ਨਹੀਂ ਮਟਰ ਪਾਉਂਦੇ ਜੀ, ਬੱਚੇ ਫਿਰ ਘੱਟ ਪਸੰਦ ਕਰਦੇ ਨੇ ਮਟਰ ਪਾਏ ਹੋਏ। ਇਹਦੇ ਵਿੱਚ ਅੱਧੇ ਰੱਖ ਲਾਂਗੇ, ਅੱਧੇ ਪਾ ਦਾਂਗੇ। ਤੇ ਗਾਜਰਾਂ ਕੱਟ ਕੇ ਧੋ ਕੇ ਰੱਖੀਆਂ ਹੋਈਆਂ ਨੇ, ਉਹ ਵੀ ਆਪਾਂ ਇੱਥੇ ਰੱਖ ਲੈਂਦੇ ਹਾਂ ਜੀ ਕੋਲੇ। ਅੱਜ ਆਪਾਂ ਘਰ ਦੇ ਕੰਮਾਂ ਤੇ ਲੱਗੀ ਜੀ ਡਿਊਟੀ ਫੇਰ। ਜਿਹੜੇ ਫੰਕਸ਼ਨ ਸੀ ਆਪਣੇ ਉਹ ਲੰਘ ਗਏ ਨੇ ਜੀ, ਤਾਂ ਕਰਕੇ ਆਪਾਂ ਤੋਂ ਵੀਡੀਓ ਵੀ ਪ੍ਰੋਪਰ ਨਹੀਂ ਪਈਆਂ, ਵਿੱਚ ਦੀ ਗੈਪ ਪੈ ਗਏ ਨੇ। ਤੇ ਅੱਜ ਆਪਾਂ ਛੋਟਾ ਜਿਹਾ ਵਲੌਗ ਬਣਾਇਆ ਜੀ ਤੇ ਨਾਲ ਆਪਾਂ ਅੱਗੇ ਤੁਹਾਡੇ ਨਾਲ ਵਿਆਹ 'ਚ ਜ਼ਿਆਦਾ ਕਲਿੱਪ ਤਾਂ ਆਪਾਂ ਨਹੀਂ ਲਈ ਜੀ, ਛੋਟੀ ਜਿਹੀ ਕਲਿੱਪ ਲਈ ਸੀ ਤੇ ਪਿਕ ਵਗੈਰਾ ਸ਼ੇਅਰ ਕਰਾਂਗੇ, ਜ਼ਰੂਰ ਦੇਖਿਓ ਤੁਸੀਂ। ਭੱਜ ਦੌੜ ਜੀ ਹੋ ਜਾਂਦੀ ਜੀ ਬਸ, ਵੀ ਘਰੋਂ ਵੀ ਕੰਮ ਕਰਕੇ ਭੱਜ ਕੇ ਜਾਣਾ ਫਟਾਫਟ, ਆ ਕੇ ਫਿਰ ਕਰਨੇ। ਇਕੱਲੇ ਜਾਣੇ ਦਾ ਤਾਂ ਕੀ ਜਾਣ ਹੁੰਦਾ ਜੀ ਕਿਤੇ, ਬਹੁਤ ਔਖਾ ਹੋ ਜਾਂਦਾ। ਇਹ ਟਮਾਟਰ ਕੱਟ ਕੇ ਵਿੱਚ ਪਾ ਦਾਂਗੇ। ਪਿਆਜ਼ਾਂ ਨੂੰ ਸੇਕ ਲੱਗ ਗਿਆ ਸੀ ਤੇ ਨਾਲ ਹੀ ਇਹਦੇ ਪਾ ਦੂੰਗੀ ਜੀ ਨੂਣ। ਜਲਦੀ ਹੋ ਜਾਊਗਾ ਆਪਣਾ ਮਸਾਲਾ ਤਿਆਰ। ਧਾਰਾਂ ਚੋਣ ਦਾ ਟਾਈਮ ਹੋਣ ਵਾਲਾ ਜੀ, ਇੱਥੇ ਪੰਦਰਾਂ ਕੁ ਮਿੰਟ ਰਹਿੰਦੇ ਸੀ ਤੇ ਮੈਂ ਸੋਚਿਆ ਵੀ ਓਨੇ ਕੁ ਟਾਈਮ ਦੇ ਵਿੱਚ ਤੜਕਾ ਲਾ ਦਿੰਦੇ ਹਾਂ, ਆਉਂਦਿਆਂ ਤੱਕ ਸਬਜ਼ੀ ਬਣ ਜੂਗੀ ਜੀ। ਇੱਕ ਇਹ ਬਣਾਉਂਦੀ ਵੀ ਮੈਂ ਮਿੱਠੀ ਜਿਹੀ ਅੱਗ ਤੇ ਹੁੰਦੀ ਆ ਜੀ ਸੁੱਕੀ ਸਬਜ਼ੀ ਤਾਂ, ਤੇਜ਼ ਅੱਗ ਨਹੀਂ ਮਚਾਉਂਦੇ, ਇਹ ਟਾਈਮ ਲੱਗ ਜਾਂਦਾ ਬਣਨ ਨੂੰ। ਇਹ ਨੂਣ ਪਾ ਦਿੰਦੇ ਆ। ਇੱਥੇ ਵੋਇਸ ਓਵਰ ਮੈਂ ਤਾਂ ਕਰ ਦਿੱਤੀ ਹੈ ਜੀ, ਬੱਚੇ ਖੇਡ ਰਹੇ ਸੀ ਇੱਥੇ ਬਾਲ ਨਾਲ, ਤਾਂ ਕਰਕੇ ਫਿਰ ਮੈਂ ਵੋਇਸ ਓਵਰ ਕਰ ਦਿੱਤੀ ਹੈ ਜੀ। ਬਸ ਆਪਾਂ ਇਹ ਥੋੜ੍ਹੀ ਸਬਜ਼ੀ ਦੀ ਸ਼ੇਅਰ ਕਰੀਏ ਵੀਡੀਓ ਅੱਜ, ਹੋਰ ਕੋਈ ਨਹੀਂ ਬਣਾਈ ਗਈ ਜੀ। ਕਈ ਦਿਨ ਭੱਜ ਨੱਠ ਜਿਹੀ ਹੋ ਜਾਂਦੀ ਨਾ, ਫਿਰ ਸਰੀਰ ਵੀ ਸਾਥ ਨਹੀਂ ਦਿੰਦਾ ਹੈਗਾ। ਸਵੇਰੇ ਥੋੜ੍ਹਾ ਜਿਹਾ ਸਿਹਤ ਡਾਊਨ ਹੋ ਗਈ ਸੀ, ਤਾਂ ਕਰਕੇ ਜੀ ਫਿਰ ਆਪਾਂ ਕੋਈ ਵੀਡੀਓ ਵੀ ਨਹੀਂ ਬਣਾਈ, ਕੋਈ ਕੰਮ ਵੀ ਨਹੀਂ ਕਰੇ ਗਏ। ਹਜੇ ਵਿਆਹ ਜਾਣ ਕਰਕੇ ਘਰੇ ਵੀ ਅੰਦਰ ਖਿਲਾਰਾ ਪਿਆ ਪਿਆ ਜੀ ਸਾਰੇ ਕੱਪੜਿਆਂ ਦਾ। ਜਾਣ ਲੱਗੀ ਜਲਦੀ ਜਲਦੀ ਕੋਈ ਕਿਤੇ ਸਿੱਟਦੇ ਨੇ ਬੱਚੇ, ਕੋਈ ਕਿਤੇ, ਕੋਈ ਆਪ ਤੋਂ ਵੀ ਧਰਿਆ ਜਾਂਦਾ ਜੀ। ਤੇ ਜਿਹੜੇ ਧੋ ਕੇ ਗਏ ਸੀ ਕੱਪੜੇ ਉਹ ਵੀ ਪਏ ਨੇ ਤਹਿਾਂ ਲਾਉਣ ਵਾਲੇ, ਬਹੁਤ ਕੰਮ ਪਏ ਨੇ। ਜਦੋਂ ਕਿਤੇ ਜਾਣਾ ਹੁੰਦਾ ਫਿਰ ਤਾਂ ਕੰਮ ਜ਼ਿਆਦਾ ਹੀ ਇਕੱਠੇ ਹੋ ਜਾਂਦੇ ਨੇ। ਬਸ ਐਂ ਹੁੰਦਾ ਜੀ, ਇੱਕ ਜਾਣਾ ਪੈਂਦਾ ਮਜਬੂਰੀ 'ਚ, ਜੇ ਦੋ ਘੰਟੇ ਵੀ ਚਲੇ ਜਾਂਦੇ ਤਾਂ ਵੀ ਖਿਲਾਰਾ ਪੈ ਜਾਂਦਾ, ਫਿਰ ਉਹ ਕਰਨੇ ਬਹੁਤ ਔਖੇ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਜਦੋਂ।
ਇੱਕ ਦਿਨ ਛੋਟੇ ਨੇ, ਦਿਨਾਂ ਛੋਟਿਆਂ ਕਰਕੇ ਤਾਂ ਡੇਲੀ ਦੇ ਕੰਮ ਹੀ ਮਸਾਂ ਹੁੰਦੇ ਨੇ ਜੀ। ਜਿਹੜੇ ਐਕਸਟਰਾ ਕਰਨੇ ਨੇ ਉਹ ਤਾਂ ਫਿਰ ਔਖਾ ਹੋ ਜਾਂਦਾ, ਹੋਰ ਵੀ ਜ਼ਿਆਦਾ ਭੱਜ ਨੱਠ ਕਰਨੀ ਪੈਂਦੀ ਹੈ। ਸਾਰਾ ਦਿਨ ਛੋਟੇ ਦਿਨਾਂ ਕਰਕੇ ਬਸ ਇਹੀ ਕੰਮਾਂ ਦੇ ਵਿੱਚ ਭਮੀਰੀ ਵਾਂਗੂ ਘੁੰਮੀ ਜਾਂਦੇ ਆ ਜੀ ਸਾਰੇ। ਬਸ ਇਹੀ ਜਗ੍ਹਾ ਆਪਣੀ, ਇੰਨੀ ਕੁ ਘਰ ਦੇ ਵਿੱਚ ਹੀ ਘੁੰਮੀ ਜਾਣਾ ਭੈਣਾਂ ਨੇ ਸਾਰੀਆਂ ਨੇ, ਇੱਥੇ ਹੀ ਕੰਮ ਕਰੀ ਜਾਣੇ ਨੇ। ਚੁੱਲ੍ਹੇ 'ਤੇ ਬਹਿ ਕੇ ਕੰਮ ਕਰਨਾ ਤਾਂ ਵਧੀਆ ਲੱਗਦਾ ਜੀ ਸਿਆਲ ਦੇ ਵਿੱਚ, ਪਰ ਅੰਦਰ ਹਜੇ ਮੈਂ ਦੁੱਧ ਧਰਨਾ ਸੀ ਉਬਾਲੀ ਦੇਣ ਲਈ। ਗੈਸ ਅੰਦਰ ਕਰਕੇ ਫਿਰ ਨਹੀਂ ਧਰਿਆ ਜਾਂਦਾ ਜੀ, ਕੋਲੇ ਖੜ੍ਹ ਕੇ ਉਬਾਲੀ ਦੇਣੀ ਪੈਂਦੀ ਹੈ। ਜੇ ਇੱਧਰ ਲੱਗ ਜਾਂਦਾ ਕੰਮ ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦਾ ਜੀ ਵੀ ਦੁੱਧ ਧਰਿਆ ਹੋਇਆ ਅੰਦਰ, ਫਿਰ ਭੁੱਲ ਜਾਂਦੇ ਆ ਕਿ ਉਬਲ ਜਾਂਦਾ ਦੁੱਧ। ਤਾਂ ਕਰਕੇ ਮੈਂ ਕੋਲੇ ਖੜ੍ਹ ਕੇ ਗੈਸ 'ਤੇ ਲਵੇ ਕੋਈ ਰਸੋਈ 'ਚ ਕੰਮ ਕਰ ਲੈਂਦੇ, ਜਿਹੜਾ ਅੰਦਰ ਕਰਨ ਵਾਲਾ ਹੁੰਦਾ ਉੱਥੇ ਉਬਾਲੀ ਦੇ ਲੈਂਦੀ ਹੁੰਦੀ ਹਾਂ ਜੀ। ਚੁੱਲ੍ਹੇ 'ਤੇ ਤਾਂ ਕਰਕੇ ਨਹੀਂ ਦਿੰਦੀ ਜੀ, ਫਿਰ ਭਾਂਡੇ ਜ਼ਿਆਦਾ ਕਾਲੇ ਹੁੰਦੇ ਨੇ, ਪਤੀਲੀ 'ਚ ਪਾ ਕੇ ਧਰਨਾ ਪੈਂਦਾ, ਅੰਦਰ ਹੀ ਦੇ ਦਿੰਦੇ ਆ ਉਬਾਲੀ। ਜੇ ਕਈ ਵਾਰੀ ਠੀਕ ਲੱਗਦਾ ਤਾਂ ਧਰ ਵੀ ਦਿੰਦੇ ਹੁੰਦੇ ਆ ਜੀ, ਜ਼ਿਆਦਾ ਠੰਡ ਜਿਹੀ ਹੁੰਦੀ ਹੈ ਜਦੋਂ। ਲਓ ਜੀ, ਆਪਾਂ ਇਹ ਸਬਜ਼ੀ ਪਾ ਦਿੱਤੀ ਹੈ, ਲੂਣ ਮਿਰਚ ਪਾ ਦਿੱਤਾ ਸੀ ਇਹਦੇ ਵਿੱਚ। ਹਲਦੀ ਗਾਜਰਾਂ ਦੀ ਸਬਜ਼ੀ ਦੇ ਵਿੱਚ ਮੈਂ ਥੋੜ੍ਹੀ ਜਿਹੀ ਘੱਟ ਪਾਉਣੀ ਹੁੰਦੀ ਹਾਂ, ਲਾਲ ਜਿਹੀ ਸਬਜ਼ੀ ਵਧੀਆ ਲੱਗਦੀ ਹੈ। ਅਤੇ ਅੱਧੇ ਮਟਰ ਪਾ ਦਾਂਗੇ, ਅੱਧੇ ਮਟਰ ਰੱਖ ਲਾਂਗੇ ਜੀ। ਅਤੇ ਦੋ ਇਹਦੇ ਵਿੱਚ ਪਾਉਂਗੀ ਜੀ ਮੈਂ ਆਲੂ। ਗਾਜਰਾਂ ਦੇ ਵਿੱਚ ਆਲੂ ਪਾਏ ਹੋਏ ਮੈਨੂੰ ਵਧੀਆ ਲੱਗਦੇ ਲੱਗਦੇ ਨੇ ਜੀ, ਟੇਸਟੀ ਲੱਗਦੇ ਨੇ। ਦੋ ਆਲੂ ਜ਼ਰੂਰ ਪਾ ਦਿੰਦੀ ਹੁੰਦੀ ਹਾਂ ਮੈਂ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਢੱਕ ਦੂੰਗੀ। ਆਲੂ ਚੀਰਨ ਵਾਲਾ ਹਜੇ, ਆਲੂ ਚੀਰ ਕੇ ਪਾ ਦੂੰਗੀ ਜੀ ਇਹਦੇ ਵਿੱਚ। ਜਿਵੇਂ ਗਾਜਰਾਂ ਚੀਰਦੇ ਜਿੰਨੀਆਂ ਕੁ ਬਰੀਕ, ਓਨਾ ਕੁ ਬਰੀਕ ਆਲੂ ਚੀਰ ਕੇ ਪਾ ਦਿੰਦੀ ਹੁੰਦੀ ਹਾਂ ਜੀ ਵਿੱਚ। ਇਹ ਧਰੇ ਆਉਂਦੇ ਅੰਦਰ ਸਮਾਨ ਤੇ ਆਲੂ ਚੀਰ ਕੇ ਇਹਦੇ ਵਿੱਚ ਪਾ ਦੂੰਗੀ ਜੀ ਦੋ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਜਿਹੜੇ ਨਵੇਂ ਜੁੜ ਰਹੇ ਨੇ ਆਪਣੇ ਨਾਲ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਆਲੂ ਕੱਟ ਲਏ ਸੀ ਮੈਂ ਦੋ, ਉਹ ਪਾ ਦਿੱਤੇ ਨੇ ਜੀ ਵਿੱਚ। ਇਹਨਾਂ ਨੂੰ ਵੀ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾ ਦਿੰਦੀ ਹੁੰਦੀ ਹਾਂ ਜੀ ਪਾਣੀ ਨਾਲ, ਆਲੂ ਪੀ ਲੈਂਦੇ ਨੇ ਪਾਣੀ। ਤੇ ਮੈਂ ਉੱਧਰ ਧਾਰਾਂ ਚੋਣ ਵੀ ਜਾਣਾ ਸੀ, ਫਿਰ ਥੱਲੇ ਨਹੀਂ ਲੱਗਦੀ ਹੈਗੀ ਸਬਜ਼ੀ ਜੇ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਉਂਦੇ, ਫਿਰ ਕੋਲੇ ਬਹਿ ਕੇ ਬਣਾਉਣੀ ਪੈਂਦੀ ਹੈ ਜੀ। ਇਹ ਜਿਹੜੇ ਆਲੂ ਪਾਏ ਨੇ ਉਹਨਾਂ ਨੇ ਪਾਣੀ ਪੀ ਲੈਣਾ ਜਿਹੜਾ ਥੋੜ੍ਹਾ ਜਿਹਾ ਪਾਇਆ। ਤੇ ਹੁਣ ਜਾਊਂਗੀ ਜੀ ਮੈਂ ਧਾਰਾਂ ਚੋਣ। ਇਹ ਬਾਲਟੀ ਦੇ ਵਿੱਚ ਪਾਣੀ ਪਾ ਲਿਆ, ਜਦ ਤੱਕ ਆਪਣੀ ਸਬਜ਼ੀ ਵੀ ਬਣਨ ਵਾਲੀ ਹੋ ਜਾਊਗੀ ਜੀ।
ਇੱਥੇ ਆ ਗਈਆਂ ਜੀ ਵਿਆਹ ਦੀਆਂ ਆਪਾਂ ਜਿਹੜੀਆਂ ਕਲਿੱਪਸ ਲਈ ਸੀ ਥੋੜੀ ਜੀ, ਉਹੀ ਐਡ ਕਰੀਆਂ ਨੇ ਤੇ ਵੌਇਸ ਓਵਰ ਕਰ ਦਿੱਤੀ ਆਪਾਂ ਇੱਥੇ। ਤੇ ਮਿਊਜ਼ਿਕ ਚੱਲਦਾ ਹੁੰਦਾ ਜੀ, ਫਿਰ ਕਰਕੇ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਬੰਦ ਹੀ ਕਰ ਦਿੰਦੇ ਹਾਂ ਆਵਾਜ਼। ਇੱਥੇ ਮਿਲਣੀ ਹੋ ਰਹੀ ਸੀ, ਬਰਾਤ ਪਹੁੰਚ ਚੁੱਕੀ ਸੀ ਜੀ। ਆਪਾਂ ਮੁੰਡੇ ਵਾਲਿਆਂ ਵੱਲੋਂ ਹੀ ਸੀ ਜੀ, ਬਰਾਤ 'ਚ ਗਏ ਸੀ। ਇਹ ਸਾਰੇ ਬੈਠੇ ਸੀ ਆਪਾਂ ਇੱਧਰ ਹੀ, ਸਹੁਰਾ ਫੈਮਿਲੀ ਮੇਰੀ ਇਕੱਠੇ ਬੈਠੇ ਸੀ ਇੱਥੇ ਸਾਰੇ, ਦਰਾਣੀਆਂ ਜਠਾਣੀਆਂ ਨਾਲ ਨਣਦਾਂ ਨੇ ਜੀ। ਤੇ ਅੱਗੇ ਆਪਾਂ ਪਿਕ ਵੀ ਕਲਿੱਪ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਓ ਜੀ, ਇੱਕ ਆਪਾਂ ਗੇੜੀ ਲਵਾ ਦਿੱਤੀ ਹੈ ਜੀ ਤੁਹਾਨੂੰ ਵੀ, ਜ਼ਿਆਦਾ ਤਾਂ ਨਹੀਂ ਬਣਾਈ ਕੋਈ ਵੀਡੀਓ, ਤੁਸੀਂ ਵੀ ਦੇਖੋ ਜੀ ਜ਼ਰੂਰ। ਇਕੱਠੇ ਹੋ ਕੇ ਭੈਣ ਭਰਾ ਕੁਝ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਜੀ ਆਪਣੀਆਂ। ਇਕੱਲੇ ਇਕੱਲਿਆਂ ਦਾ ਟਾਈਮ ਤਾਂ ਕਿੱਥੋਂ ਨਿਕ ਲੱਗਦਾ ਜੀ ਇੰਨਾ ਘਰਾਂ ਚੋਂ ਨਿਕਲਣ ਦਾ, ਵਿਆਹ ਸ਼ਾਦੀਆਂ ਤੇ ਇਕੱਠੇ ਹੁੰਦੇ ਆ। ਲਓ ਜੀ, ਇਹ ਆ ਗਈਆਂ ਅੱਗੇ ਆਪਣੀਆਂ ਪਿਕਸ। ਇਹ ਸੀਗਾ ਜੀ ਵਿਆਹ ਵਾਲਾ ਮੁੰਡਾ ਤੇ ਬਹੂ। ਇਹ ਬੱਚਿਆਂ ਨੇ ਲਈਆਂ ਸੀਗੀਆਂ ਜੀ ਕਲਿੱਪਸ ਆਪਣੀਆਂ। ਇਹ ਆ ਗਏ ਜੀ ਅਸੀਂ। ਇਹ ਸੀ ਮਾਂ ਹਰਵੀਰ ਹੈ ਮੇਰੇ ਨਾਲ ਜੀ, ਮਾਂ ਪੁੱਤ ਦੋਨੇ। ਇੱਕ ਮੇਰੀ ਦਰਾਣੀ ਹੈ ਜੀ, ਇਹ ਇੱਕ ਨਣਦ ਹੈ। ਅਸੀਂ ਸਾਰਿਆਂ ਨੇ ਰਲ ਮਿਲ ਕੇ ਫੋਟੋਆਂ ਕਰਾਈਆਂ ਜੀ ਉੱਥੇ। ਹੁਣ ਆਪਾਂ ਦੇਖਦੇ ਹਾਂ ਜੀ ਸਬਜ਼ੀ ਆਪਣੀ। ਹਨੇਰਾ ਹੋਣ ਵਾਲਾ ਇੱਥੇ ਤੇ ਲਾਈਟ ਵੀ ਨਹੀਂ ਆਈ, ਆਪਣੇ ਕੱਟ ਲੱਗਿਆ ਹੋਇਆ ਅੱਜ। ਛੇ ਵਜੇ ਕਹਿੰਦੇ ਨੇ ਜੀ ਲਾਈਟ ਆਊਗੀ, ਪੌਣੇ ਛੇ ਦਾ ਟਾਈਮ ਹੋ ਗਿਆ ਸੀ। ਸਬਜ਼ੀ ਆਪਣੀ ਬਣਨ ਵਾਲੀ ਹੈ, ਥੋੜਾ ਟਾਈਮ ਹੀ ਲੱਗੂਗਾ। ਤੇ ਅੱਗ ਹੋਰ ਕਰ ਦਾਂਗੇ ਜੀ, ਥੋੜਾ ਜਿਹਾ ਟਾਈਮ ਸੇਕ ਲਵਾ ਦਾਂਗੇ। ਜਦੋਂ ਧਾਰਾਂ ਚੋ ਕੇ ਜੀ ਆਉਂਦਿਆਂ ਤੱਕ ਫਿਰ ਅੱਗ ਬੁਝ ਜਾਂਦੀ ਹੈ। ਘਟ ਗਿਆ ਸੀ ਸੇਕ ਬਿਲਕੁਲ ਹੀ। ਹੁਣ ਆ ਕੇ ਥੋੜੀ ਜਿਹੀ ਅੱਗ ਮਚਾ ਦਿੱਤੀ ਹੈ ਦੁਬਾਰੇ ਮੈਂ, ਥੋੜਾ ਟਾਈਮ ਲੱਗੂਗਾ ਹੋਰ ਹਜੇ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਮੈਂ ਵੀ ਸਾਰੇ ਭੈਣ ਭਰਾਵਾਂ ਦੀ ਵੀਡੀਓ ਜ਼ਰੂਰ ਵਾਚ ਕਰੂੰਗੀ ਜੀ। ਦੋ ਤਿੰਨ ਦਿਨ ਬਿਜੀ ਸੀ, ਤਾਂ ਕਰਕੇ ਕਈ ਚੈਨਲਾਂ ਤੇ ਨਹੀਂ ਜਾਇਆ ਗਿਆ ਜੀ। ਜਦੋਂ ਵੀ ਟਾਈਮ ਲੱਗਦਾ ਸੀ, ਆਪਾਂ ਕੋਈ ਨਾ ਕੋਈ ਵੀਡੀਓ ਜ਼ਰੂਰ ਵਾਚ ਕਰਕੇ ਕਰਨੀ ਰੱਖ ਦਿੰਦੇ ਸੀ ਜੀ ਲਾ ਕੇ।